ਕਹਿੰਦੇ ਹੁੰਦੇ ਨਾ, ਚੱਕ ਜਿਹੜੀ ਪੱਥਰਾਂ ਨੂੰ ਪਾੜ ਦਿੰਦੀ ਆ। ਆਹੀ ਕੋਠਾ ਮੇਰੇ ਨਾ ਅੱਖਾਂ 'ਚ ਰੜਕਦਾ ਸੀਗਾ ਤੇ ਆਹ ਦੇਖ ਲੈ, ਅੱਜ ਇਹਦੇ 'ਚ ਵੀ ਕੰਧ ਨਿਕਲਣੀ ਆ 2 ਦਿਨਾਂ ਨੂੰ, ਤੇਰੇ ਸਾਹਮਣੇ ਆ, ਦੇਖ ਲਈਂ।
ਤਾਂ ਨਿਕਲੂਗੀ ਬਾਈ।
ਹੁਣ ਲੈ ਕੇ ਦਿਖਾਉਣ ਖਾਂ ਉਰਾ ਪੈਲੀ ਦਾ। ਐਂ ਕਰਤੇ ਐ ਜਮਾਂ ਸਾਰੀ ਉਮਰ ਐਂ ਪਾੜ ਕੇ ਰੱਖਤੇ ਆਪਾਂ।
ਪਰ ਇਹਦੀ ਯਾਰੀ ਪਤਾ ਕਿਹਦੇ ਨਾਲ ਆ? ਇਹਨੂੰ ਤਾਂ ਮੈਂ ਡਾਕਟਰ ਦਾ ਡਰਾਈਵਰ ਨਾ ਬਣਨ ਦੇਵਾਂ ਅੱਜ ਤਾਂ ਮੈਂ ਤੈਨੂੰ।
ਸਿੱਟ ਤੀ ਚੰਗਿਆੜੀ।
ਪੂਰੀ, ਮੈਂ ਨਾ ਲਾਟਾਂ ਵੱਜੀ ਜਾਂਦੀਆਂ ਹੁਣ।
ਲੈ ਵੀ ਗਿੰਦਿਆ ਬਾਈ ਕਿੱਥੇ ਹੋਊਗਾ ਯਾਰ?
ਇੱਥੇ ਫਿਰਦਾ ਹੋਣਾ ਯਾਰ, ਉਹਨੇ ਕਿੱਥੇ ਜਾਣਾ?
ਨਹੀਂ, ਇੱਥੇ ਕੰਮ ਕਰਦਾ ਹੋਊਗਾ ਨਾ ਕਿਤੇ। ਚੱਲ ਦੇਖਦੇ ਆਂ। ਪਤਾ ਨਹੀਂ।
ਵਿਹਲਾ ਹੀ ਫਿਰਦਾ ਹੋਣਾ ਯਾਰ।
ਨਹੀਂ, ਵਿਹਲਾ ਤਾਂ ਕਿਉਂ ਆ ਸ਼ਰਨਾ, ਕੰਮ ਕਰਦਾ ਹੋਊ ਬਾਈ ਕਿਤੇ ਯਾਰ। ਪੁੱਛਾਂ, ਆਵਾਜ਼ ਮਾਰ ਕੇ ਤਾਂ ਦੀਂਹਦਾ ਕਿਤੇ ਨਹੀਂ। ਓ ਬਾਈ!
ਓ ਹਾਂ, ਓ ਇੱਥੇ ਹੀ ਖੜ੍ਹ ਜਾਓ, ਮੈਂ ਆ ਗਿਆ ਬਸ 2 ਮਿੰਟਾਂ 'ਚ ਆ ਗਿਆ, ਮਾੜਾ ਜਿਹਾ ਰਹਿ ਗਿਆ, ਠੀਕ ਆ?
ਓ ਨਹੀਂ ਨਹੀਂ ਬਾਈ, ਇੱਥੇ ਹੀ ਆ ਜਾਂਦੇ ਆ, ਤੂੰ ਕੰਮ ਕਰ। ਮੈਂ ਸ਼ਰਨਿਆ ਫੀਸ ਵਾਸਤੇ ਪੈਸੇ ਲੈਣੇ ਆ ਯਾਰ ਭਰਾਵਾ, 2 ਦਿਨ ਹੋ ਗਏ ਕਹੀ ਜਾਂਦੇ ਨੂੰ ਕਾਲਜ 'ਚ ਭਰਨੀ ਆ ਫੀਸ। ਬਾਈ, ਕੀ ਹਾਲ ਆ?
ਠੀਕ ਆ, ਠੀਕ ਆ, ਪੜ੍ਹਿਆ ਏ?
ਹਾਂ ਬਾਈ, ਵਧੀਆ, ਹੋਰ ਠੀਕ ਆ?
ਠੀਕ ਆ, ਠੀਕ ਆ।
ਕਿਵੇਂ ਚਾਚਾ?
ਠੀਕ ਆ, ਠੀਕ ਆ, ਵਧੀਆ।
ਬਾਈ, ਇਹ ਕਰੀ ਜਾਂਦਾ ਕੰਮ, ਦਿਹਾੜੀਆਂ ਪਾ ਲੈਂਦਾ ਬਾਈ ਕੋਈ?
ਉਹ ਨਹੀਂ ਨਹੀਂ, ਦਿਹਾੜੀ ਦੀ ਕੀ ਲੋੜ ਆ, ਥੋੜ੍ਹਾ ਜਿਹਾ ਕੰਮ ਸੀ, ਆਹ ਸਾਰਾ ਨਿਬੇੜਤਾ ਬਸ, ਹੁਣ ਨਿਬੜ ਗਿਆ, ਹੁਣ ਚੱਲਦੇ ਆ, ਚਾਹ ਪਾਣੀ ਪੀਨੇ ਆ। ਤੇ ਚਾਹ ਚੂਹ ਨਹੀਂ ਲਿਆਏ ਮੇਰੇ ਵਾਸਤੇ?
ਚਾਹ ਦਾ ਕੀ ਆ ਬਾਈ, ਤੂੰ ਫੋਨ ਕਰ ਦਿੰਦਾ, ਮੈਂ ਹੁਣ ਲੈ ਆਉਣਾ। ਚਾਹ ਦਾ ਕੀ ਆ ਬਾਈ?
ਚਾਹ ਭੱਜ ਕੇ ਚਾਹ ਲਿਆ, ਮੈਂ ਥੋੜ੍ਹਾ ਜਿਹਾ ਰਹਿੰਦਾ
ਬਾਈ ਮੈਂ ਹੁਣੇ ਹੀ ਲੈ ਆਇਆ, 1 ਮਿੰਟ 'ਚ ਹੀ ਆ ਗਿਆ ਬਾਈ।
ਮੈਂ ਇੱਥੇ ਹੀ ਖੜਦਾ।
ਹਾਂ ਬਾਈ, ਤੂੰ ਖੜ੍ਹ, ਮੈਂ ਲਿਆਉਣਾ ਚਾਹ।
ਠੀਕ। ਚੱਲ ਯਾਰ, ਆਹ ਤਾਂ ਨਿਬੜ ਗਿਆ ਕੰਮ, ਨਾਲੇ 10 ਮਿੰਟ ਆਰਾਮ ਕਰ ਲੈਨੇ ਆ, ਨਾਲੇ ਉਦੋਂ ਨੂੰ ਚਾਹ ਲਿਆਊਗਾ।
ਆ ਜਾ, ਆ ਜਾ।
ਚੱਲ। ਹੋ ਹੋ, ਖਾਲੇ ਨੇ ਤਾਂ ਬਦਲੇ ਲੈ ਲਏ, ਢੂਈ ਦੁਖਣ ਲੱਗ ਗਈ ਅੱਜ ਤਾਂ ਯਾਰ। ਨਾ ਤਾਂ ਲੋਕ ਹੀ ਨਾਲ ਦੇ ਗੁਆਂਢ ਸਾਰਿਆਂ ਨੂੰ ਗਾਂਹ ਪਾਣੀ ਜਾਂਦਾ ਤੇ ਕੋਈ ਇਹੋ ਜਿਹਾ ਕੋਈ ਨਹੀਂ ਵੀ ਜਿਹੜਾ ਨਾਲ ਲੱਗ ਜੇ।
ਤੇ ਤੂੰ ਆਪਦੇ ਛੋਹਰ ਨੂੰ ਲਾਇਆ ਕਰ ਨਾ ਨਾਲ।
ਯਾਰ ਮੁੰਡਾ ਪੜ੍ਹਦਾ ਹੈਗਾ, ਤੈਨੂੰ ਨਹੀਂ ਪਤਾ ਹੈਗਾ ਤੇ।
ਪੜ੍ਹਦਾ ਕਾਹਦਾ ਯਾਰ, ਤੁਹਾਡਾ ਛੋਹਰ ਤਾਂ ਚੱਕਵਾਂ ਹੀ ਬਾਹਲਾ।
ਉਹ ਐਵੇਂ ਕਿਉਂ ਯਾਰ, ਪੜ੍ਹਦਾ, ਮੈਨੂੰ ਪਤਾ ਨਾ, ਮੁੰਡਾ ਬਹੁਤ ਪੜ੍ਹਦਾ ਸਾਡਾ।
ਤੈਨੂੰ ਨਹੀਂ ਯਕੀਨ ਆ?
ਉਹਨੂੰ ਮੈਂ ਡਾਕਟਰ ਬਣਾਉਣਾ ਗਾ।
ਤੈਨੂੰ ਨਹੀਂ ਨਾ ਯਕੀਨ, ਅੱਜ ਤੇਥੋਂ ਫੀਸ ਦੇ ਬਹਾਨੇ ਪੈਸੇ ਲੈ ਕੇ ਜਾਊ ਉਹ, ਮੈਥੋਂ ਲਿਖ ਕੇ ਲੈ ਲੈ ਤੂੰ।
ਨਹੀਂ, ਆਏਂ ਨਹੀਂ ਯਾਰ, ਤੂੰ
ਵੇਖ ਲਈਂ। ਤੂੰ ਹੁਣ ਵੇਖ ਲੈ ਯਾਰ, ਚਾਹ ਲੈਣ ਮੋਟਰਸਾਈਕਲ ਤੇ ਨਹੀਂ ਗਿਆ, ਗੱਡੀ ਤੇ ਗਿਆ, ਤੂੰ ਆਪ ਹੀ ਵੇਖ ਲੈ।
ਚੱਲ ਐਂ ਤਾਂ ਫਿਰ ਵਹੀਕਲ ਦਾ ਕੰਮ ਲਈ ਲੈਂਦਾ ਹੁੰਦਾ ਗਾ।
ਤੂੰ ਆਪਦੇ ਛੋਹਰ ਨੂੰ ਬਣਾਉਣਾ ਕੀ ਆ?
ਡਾਕਟਰ ਬਣਾਉਣਾ, ਤੈਨੂੰ ਦੱਸ ਕੇ ਤਾਂ ਹਟਿਆ।
ਡਾਕਟਰ ਕਿੱਥੇ ਬਣ ਜੂ ਯਾਰ।
ਨਹੀਂ ਨਹੀਂ, ਪੜ੍ਹਦਾ ਬਹੁਤ ਵਧੀਆ ਮੁੰਡਾ, ਮੈਨੂੰ ਕਿਤੇ ਅੱਜ ਤੱਕ ਉਹਦਾ ਲਾਂਭਾ ਨਹੀਂ ਆਇਆ ਹੈਗਾ। ਬਹੁਤ ਵਧੀਆ ਪੜ੍ਹਦਾ, ਨਾ ਮੈਂ ਉਹਨੂੰ ਕਦੇ ਖੇਤ ਲਾਇਆ ਵੀ ਚੱਲ ਮੁੰਡਾ ਪੜ੍ਹ ਲੂਗਾ।
ਯਾਰ ਰੋਜ਼ ਬਠਿੰਡੇ ਮਿੱਤਲ ਮਾਲ 'ਚ ਫਿਰਦਾ ਹੁੰਦਾ ਡਾਕਟਰੀਆਂ ਨਾਲ ਉਹ।
ਉਹ ਨਹੀਂ ਨਹੀਂ, ਤੈਨੂੰ ਭੁਲੇਖਾ ਪੈ ਗਿਆ ਨਾ, ਕੋਈ ਹੋਰ ਹੋਣਾ ਗਾ।
ਓਏ ਰੋਜ਼ ਤਾਂ ਕਮਰੇ 'ਚ ਬੀਅਰ ਤੇ ਚਿਕਨ ਚੱਲਦਾ।
ਨਹੀਂ, ਤੂੰ ਕਦੋਂ ਦੇਖ ਲਿਆ ਉਹਨੂੰ?
ਉਹ ਮੈਂ ਤਾਂ ਨਾਲ ਰਹਿੰਦਾ ਉਹਦੇ।
ਤੇ ਫਿਰ ਤੂੰ ਵੀ ਇਹੋ ਜਿਹੇ ਕੰਮ ਕਰਦਾ ਹੋਵੇਂਗਾ।
ਨਹੀਂ ਨਹੀਂ, ਮੈਂ ਕਿੱਥੇ ਕਰਦਾ, ਮੈਂ ਤਾਂ ਸਿਆਣਾ ਹੀ ਬਾਹਲਾ।
ਚੱਲ ਕੋਈ ਨਾ, ਤੈਨੂੰ ਵਹਿਮ ਹੋ ਗਿਆ, ਕੋਈ ਚੱਕਰ ਨਹੀਂ।
ਤੈਨੂੰ ਲੱਗ ਜੂ ਪਤਾ ਯਾਰ, ਆਉਂਦਾ ਉਹ, ਜਦੋਂ ਆ ਗਿਆ ਤੈਨੂੰ ਆਪੇ ਪਤਾ ਲੱਗ ਜੂ।
ਚਾਹ ਦੀ ਕਿੱਡੀ ਗੱਲ ਸੀ ਯਾਰ, ਬਾਈ ਮੈਨੂੰ ਪਹਿਲਾਂ ਹੀ ਕਹਿ ਦਿੰਦਾ, ਮੈਂ ਤਾਂ ਫੋਨ ਤੇ ਉਦੋਂ ਹੀ ਲੈ ਆਉਣੀ ਸੀ। ਬਾਈ ਆਹ ਚੱਕ ਚਾਹ।
ਲੈ ਲਿਆ।
ਲੈ ਹੀ ਆਇਆ ਚਾਹ ਯਾਰ ਤੂੰ ਹਨਾ।
ਚਾਹ ਦਾ ਬਾਈ ਕੀ? ਉਹ ਲੈ ਆਈਦਾ ਬਾਈ, ਕੀ ਮਤਲਬ ਯਾਰ, ਬਾਈ ਮੇਰਾ ਵੱਡਾ ਭਰਾ ਜੇ ਬਾਈ ਦਾ ਕਹਿ ਤਾਂ ਮੈਂ ਮੋੜਦਾ ਹੀ ਨਹੀਂ।
ਚੱਲ ਪੀ ਲੈਨੇ ਆ।
ਠੀਕ ਹੈ, ਠੀਕ ਹੈ।
ਬਾਈ ਦਾ ਕਹਿ ਨਹੀਂ ਮੋੜਦਾ ਸ਼ਰਨੇ ਮੈਂ।
ਤੁਸੀਂ ਪੀਣੀ ਆ ਚਾਹ?
ਨਹੀਂ ਨਹੀਂ ਬਾਈ, ਤੂੰ ਪੀ, ਮੈਂ ਤਾਂ ਚਾਹ ਪੀ ਲੈਣੀ ਹੈ।
ਚੱਲ ਕੋਈ ਨਾ, ਚੱਲ ਠੰਡੀ ਹੋ ਲੈਣ ਦੇ, ਮੈਂ ਗਲਾਸ ਚ ਪਾ ਕੇ ਰੱਖਦਾ।
ਹਾਂ ਤੂੰ ਵੇਖ ਬਾਈ, ਤੇ ਕੋਈ ਨਹੀਂ ਬਾਈ, ਬਾਕੀ ਮੈਂ ਤਾਂ ਕਹਿੰਦਾ ਸੀ ਨਾਲ ਲਾ ਲੈਂਦਾ ਦਿਹਾੜੀ ਇੱਕ।
ਨਾ ਨਾ, ਦੂਜਾ ਉਹ ਕੋਈ ਨਾ, ਬਸ ਥੋੜਾ ਨਿਬੜ ਗਿਆ ਬਸ। ਮੈਂ ਵੀ ਹੋਰ ਘੰਟੇ ਡੇਢ ਘੰਟੇ ਨੂੰ ਕਿਆਰਾ ਰਹਿ ਗਿਆ ਪਾਣੀ ਵਾਲਾ ਨਿਬੇੜ ਕੇ, ਤੇ ਹੁਣ ਮੈਂ ਵੀ ਜਦੋਂ ਪਾਣੀ ਵੜਾਤਾ ਗਾਂਹ ਤੇ ਉਦੋਂ ਫਿਰ ਮੈਂ ਵੀ ਘਰ ਨੂੰ ਹੀ ਆਉਣਾਗਾ।
ਠੀਕ ਆ।
ਕੰਮ ਨਿਬੜ ਗਿਆ, ਦਿਨੇ ਕੀ ਵਿਹਲੇ ਸੀਗੇ, ਮੈਂ ਕਿਹਾ ਚੱਲ ਕਰ ਲੈਨੇ ਕੰਮ। ਹੋਰ ਤੇਰੀ ਪੜ੍ਹਾਈ ਪੜੂਈ ਵਧੀਆ ਚੱਲੀ ਜਾਂਦੀ ਆ?
ਹਾਂ ਉਹਦਾ ਬਾਈ ਠੀਕ, ਪੜ੍ਹਾਈ ਵਧੀਆ ਬਾਈ, ਬਹੁਤ ਫਸਟ ਕਲਾਸ ਚੱਲਦੀ ਹੈ ਬਾਈ, ਇੱਕ ਨੰਬਰ ਤੇ
ਕੋਈ ਨਾ, ਡਾਕਟਰ ਬਣਨਾ ਤੂੰ, ਆਪਾਂ ਤਾਂ ਨਹੀਂ ਇਹ। ਮੈਂ ਇਧਰੋਂ ਖੇਤੀ ਸਾਂਭੀ ਜਾਊਂਗਾ, ਤੂੰ ਉਧਰ।
ਬਾਈ।
ਆਪਾਂ ਜਿਵੇਂ ਮੰਨ ਲਾ
ਬਾਈ ਪਰਵਾਹ ਨਾ ਮੰਨ, ਤੇਰਾ ਨਾਂ ਰੋਸ਼ਨ ਕਰੂੰਗਾ ਬਾਈ ਮੈਂ, ਤੂੰ ਟੈਨਸ਼ਨ, ਤੇਰੀ ਮਿਹਨਤ ਪੱਲੇ ਪਾਉਂਗਾ।
ਜਿੰਨੀ ਬਾਪੂ ਨੇ ਆਪਾਂ ਨੂੰ ਦਿੱਤੀ ਸੀ ਉਦੋਂ 2-4 ਕਿੱਲੇ ਵੱਧ ਕਰਨੀ ਆ ਆਪਾਂ।
ਇਹ ਡਾਕਟਰ ਕਿੱਥੇ ਬਣ
ਹਾਂ ਬਾਈ ਜ਼ਰੂਰ, ਤੂੰ ਟੈਨਸ਼ਨ ਨਾ ਲੈ।
ਖੇਤੀ ਵਾਲੇ ਪਾਸੋਂ ਮੈਂ ਨਹੀਂ ਦਵਾਲ, ਤੇ ਇਧਰੋਂ ਜਦੋਂ ਤੂੰ ਲੱਗ ਗਿਆ ਕਸ ਡਾਕਟਰ ਉਠਰ, ਤੇ ਉਦੋਂ ਬਾਅਦ ਤੂੰ ਕੱਢਣੇ ਆ, ਠੀਕ ਆ? ਉਦੋਂ ਬਾਅਦ ਮੈਨੂੰ ਤੂੰ ਐਸ਼ ਕਰਾਉਣੀ ਆ।
ਬਾਬਾ ਤੂੰ ਪਰਵਾਹ ਨਾ ਮੰਨ ਬਾਈ, ਸ਼ਰੀਕਾਂ ਦੇ ਆਪਾਂ ਟੈਨਸ਼ਨ ਨਾ ਲੈ ਤੂੰ। ਤੇ ਬਾਈ ਫੀਸ ਜੀ ਲੈਣੀ ਸੀਗੀ।
ਫੀਸ ਤੂੰ ਲੈ ਜਾ, ਫੀਸ ਤੇ ਕਿੰਨੀ ਕੁ ਚਾਹੀਦੀ ਫੀਸ?
ਬਾਈ, 5000 ਭਰਨੀ ਸੀ ਬਾਈ ਯਾਰ, ਰਹਿੰਦਾ 13,000।
ਚੱਲ ਐਂ ਕਰੋ, ਮੈਂ ਵੀ ਨਾ ਬਟੂਆ ਤੋਂ ਬਾਜ਼ਾਰ ਕੰਮ ਸੀ, ਤੂੰ ਐਂ ਕਰੇ, ਤੂੰ 5000 ਰੁਪਇਆ ਕੱਢ ਕੇ ਤੇ ਘਰੇ ਚੱਲ ਦਿੱਤਾ,
ਠੀਕ ਹੈ, ਠੀਕ ਹੈ ਬਾਈ, ਫਿਰ ਮੈਂ ਘਰੇ ਫੜਾ ਜੂੰਗਾ ਬਟੂਆ ਪੈਸੇ ਲੈ।
ਘਰੇ ਫੜਾਈ, ਮੈਂ ਵੀ ਆਉਣਾ ਹੀ ਆ ਬਸ।
ਲੈ ਵੀ ਮਿੱਤਰਾ, ਬਟੂਆ ਦੇ ਤਾਂ ਦਿੱਤਾ, ਹੁਣ ਨਹੀਂ ਮਿਲਦਾ ਇਹਨੂੰ।
ਹਾਂ ਠੀਕ ਆ ਬਾਈ।
ਇਹਦੀ ਯਾਰੀ ਪਤਾ ਕਿਹਦੇ ਨਾਲ ਆ? ਇਹਨੂੰ ਤਾਂ ਮੈਂ ਡਾਕਟਰ ਦਾ ਡਰਾਈਵਰ ਨਾ ਬਣ ਦੇਵਾਂ। ਉਹ ਖੜ ਜਾ, ਆਉਣਾ ਮੈਂ ਵੀ।
ਚਲੋ ਸ਼ਰਨੇ, ਪਹਿਲਾਂ ਤਾਂ ਫੀਸ ਭਰਾਂ ਯਾਰ, ਬਹੁਤ ਫੋਨ ਆਈ ਜਾਂਦੇ ਆ।
ਉਹ ਫੀਸ ਦਾ ਮਾਰ ਢੂਆ ਯਾਰ, ਆਪਾਂ ਬਰੈਸਟਾ ਤੇ ਕੌਫੀ ਪੀ ਕੇ ਆਉਣੇ ਪਹਿਲਾਂ ਯਾਰ।
ਨਹੀਂ ਯਾਰ ਬਾਈ, ਫੀਸ ਜ਼ਰੂਰੀ ਆ, ਬਾਈ ਨੇ ਪੈਸੇ।
ਉਹ ਫੀਸ ਤਾਂ ਫੇਰ ਵੀ ਭਰੀ ਜਾਣੀ, ਤੈਨੂੰ ਪੈਸੇ ਤਾਂ ਫੇਰ ਵੀ ਦੇ ਹੀ ਦੇਣੇ ਆ ਯਾਰ। ਆਇਆ ਆਪਾਂ ਚੱਲਦੇ ਆਂ ਪਹਿਲਾਂ।
ਕੌਫੀ ਪੀਣੀ ਆ?
ਚੱਲ ਚੱਲ, ਨਾਲੇ ਕੋ ਖਾ ਲਾਂਗੇ।
ਚੱਲ ਫੀਸ ਤਾਂ ਮੈਂ ਭਰੂੰਗਾ ਤੇ ਤੈਨੂੰ ਪਾਰਟੀ ਕਰ ਦਿੰਦਾ, ਕੋਈ ਨਹੀਂ। ਬੜਾ ਯਾਰ ਹਨਾ, ਇਹ ਤਾਂ ਯਾਰ ਕੱਲਾ ਹੀ ਚੰਗਾ ਸੀ। ਕਿਵੇਂ ਸ਼ਰਨੇ, ਜਾਣਾ ਫਿਰ?
ਜਾਵਾਂਗੇ ਯਾਰ।
ਕਿੱਧਰੋਂ ਆਇਆ ਓਏ?
ਉਹ ਤੇਰਾ ਕੰਮ ਹੀ ਕਰੀ ਜਾਂਦਾ ਸੀ ਬਾਈ।
ਕੰਮ ਕਰਤਾ ਉਹ ਜਿਹੜਾ ਤੈਨੂੰ ਕਿਹਾ ਸੀ?
ਪੂਰਾ ਕਰਤਾ ਆਪਾਂ ਤਾਂ, ਓਕੇ ਕਲੀਅਰ।
ਕੀ ਕੀ ਬਣਿਆ ਅੱਜ ਫਿਰ? ਐ ਸੜਤੀ ਚੰਗਿਆੜੀ ਐ?
ਅੱਜ ਤਾਂ ਮੈਂ ਤੈਨੂੰ ਪੂਰੀ ਮੈਂ ਨਾ ਲਾਟਾਂ ਵੱਜੀ ਜਾਂਦੀਆਂ ਹੁਣ ਤਾਂ, ਹੱਥ ਨੂੰ ਕੰਮ ਹੋਇਆ ਲੈ।
ਬਸ ਆਪਾਂ ਪੁਰਾਣੀ ਆਪਦੀ ਕੱਢਣੀ ਆ ਰੜਕ, ਠੀਕ ਆ ਨਾ? ਤੈਨੂੰ ਪਤਾ ਨਾ ਜਿਹੜੀ ਗੱਲ ਮੈਂ ਤੈਨੂੰ ਸਮਝਾਈ ਸੀ ਉਹਦੇ ਰਾਤ ਨੂੰ।
ਇਹਦਾ ਆਪਾਂ ਕੱਢੀ ਲੈ। ਹੂੰ ਹੂੰ।
ਹੁਣ ਕੀ ਖਲਿਆਰਾ ਕੀ ਪਵਾ ਕੇ ਆਇਆ?
ਆਪਾਂ ਬਸ ਦੋਵਾਂ ਭਰਾਵਾਂ ਨੂੰ ਚੱਕਿਆਂ ਦਾ ਆਪਸ 'ਚ ਤੇ
ਹੂੰ, ਪਵਾ ਤਾਂ ਐ ਦੋ ਫਾੜ ਕਰਤੇ ਜਮਾਂ।
ਤੈਨੂੰ ਮੇਨ ਗੱਲ ਦੱਸਦਾ ਮੈਂ।
ਹੂੰ,
ਉਹ ਤੋਂ ਮੈਂ ਉਹਨੇ ਫੀਸ ਦੇ ਪੈਸੇ ਲੈਣੇ ਸੀ ਤੇ ਫੀਸ ਦੇ ਪੈਸੇ ਆਪਾਂ ਸਾਰੇ ਲਵਾ ਜਾਂਦੇ ਉਹਦੇ।
ਸਾਰੇ ਲਵਾਤੇ?
ਹਾਂ।
ਫੀਸ ਤਾਂ ਨਹੀਂ ਭਰੀ ਉਹਨੇ?
ਨਾ ਨਾ, ਫੀਸ ਭਰਨੇ ਨਹੀਂ ਦਿੱਤੀ।
ਬਸ ਸ਼ਾਬਾਸ਼ ਏ ਤੇਰੇ। ਅੱਜ ਤਾਂ ਫਿਰ ਰੋਟੀ ਨਾ ਲਵਾਵਾਂ ਤੇਰੇ ਨਾ ਹੱਥ ਨੇ, ਅੱਜ ਤਾਂ ਨਹੀਂ ਖਾਂਦਾ ਰੋਟੀ।
ਵੇਖ ਲਾ।
ਬਸ ਫਿਰ ਹੁਣ ਤਾਂ ਜਿੰਨਾ ਚਿਰ ਮੁੱਕਦੇ ਨਹੀਂ ਉਧਰ ਹੀ ਜਾਣ ਦੇ ਗਿੰਦੇ ਦੇ ਬਟੂਏ ਚੋਂ ਹੀ। ਬਸ ਖਿੱਚੀ ਰੱਖ ਕੰਮ, ਦੱਬ ਕੇ ਰੱਖ ਕੰਮ।
ਬਸ ਇਹ ਤਾਂ ਕੰਮ ਤਾਂ ਹੋਇਆ ਲੈ।
ਹਾਂ, ਬਸ ਖਿੱਚ ਕੇ ਰੱਖ ਕੰਮ।
ਚੱਲ ਠੀਕ ਆ।
ਯਾਰ ਛੋਰ ਜਿਹਾ ਪਤਾ ਨਹੀਂ ਕਿੱਥੇ ਗਿਆ, ਬੜੂਆ ਵੀ ਖਾਲੀ ਕਰਕੇ ਸੱਟ ਗਿਆ, ਸਵੇਰ ਹੋਣ ਵਾਲੀ ਆ, ਆਇਆ ਹੀ ਨਹੀਂਗਾ। ਯਾਰ ਕਿਤੇ ਉਹਦੇ ਵਾਲੀਆਂ ਗੱਲਾਂ ਛੋਰ ਜਾਂਗਾ ਸੱਚ ਨਾ ਹੋ ਜਾਣ ਵੀ ਉਹੀ ਕੰਮ ਕਰਦਾ ਹੋਵੇ, ਕਿਤੇ ਡੱਕਿਆ ਬੈਠਾ ਹੋਵੇ ਕਿਤੇ।
ਬਾਈ ਕਿਵੇਂ ਆ?
ਠੀਕ ਆ ਠੀਕ ਆ, ਪਹਿਲਾਂ ਕਮੇ ਤਾਂ ਠੀਕ ਆ, ਤੇ ਰਾਤ ਦਾ ਤੂੰ ਘਰੇ ਨਹੀਂ ਵੜਿਆ ਹੈਗਾ, ਕਿੱਥੇ ਸੀਗਾ?
ਬਾਈ ਬਸ ਗਲਤੀ ਹੋ ਗਈ ਬਾਈ, ਪੁੱਛਣਾ।
ਗਲਤੀ ਕੀ, ਮੈਨੂੰ ਤੇਰੇ ਹਵਾੜ ਜੀ ਵੀ ਮਾਰੀ ਜਾਂਦੀ ਆ ਮੂੰਹ ਚੋਂ।
ਬਾਈ ਪਤਾ ਨਹੀਂ, ਮੈਂ ਤਾਂ ਇੱਥੋਂ ਫੀਸ ਲੈ ਕੇ ਗਿਆ ਸੀ ਤੇਰੇ ਕੋਲੋਂ, ਬਟੂਆ ਦੇ ਕੇ ਸ਼ਾਇਦ।
ਤੇ ਬੜੂਆ ਤੂੰ ਖਾਲੀ ਕਰਕੇ ਘਰੇ ਸੱਟ ਕੇ ਗਿਆ, ਉਹਦੇ ਤਾਂ ਪੈਸੇ ਬਹੁਤ ਸੀਗੇ। ਤੂੰ 5000 ਰੁਪਇਆ ਮੈਂ ਕਿਹਾ ਸੀ ਤੈਨੂੰ, ਪਹਿਲੇ ਬੋਲ ਮੈਂ ਬੜੂਆ ਫੜਾਇਆ, ਵਿਸ਼ਵਾਸ ਸੀ ਤੇਰੇ ਤੇ, ਤੇ ਤੂੰ ਤਾਂ ਅੱਜ ਵਿਸ਼ਵਾਸਘਾਤ ਹੀ ਕਰਤਾ ਪਤੰਦਰਾ।
ਬਾਈ ਨਹੀਂ, ਮੈਂ ਤਾਂ ਫੀਸ ਹੀ ਭਰਨੀ ਸੀ ਬਾਈ, ਸ਼ਰਨਾ ਰਲ ਗਿਆ ਉਹ।
ਸ਼ਰਨ ਨੇ ਮੈਨੂੰ ਤੇਰੀਆਂ ਕਰਤੂਤਾਂ ਪਹਿਲਾਂ ਵੀ ਦੱਸੀਆਂ ਸੀ ਵੀ ਇਹ ਕਾਲਜ ਨਹੀਂ ਵੜਦਾ, ਕਿਤੇ ਉੱਥੇ ਤੁਰਿਆ ਫਿਰਦਾ, ਕਿਤੇ ਉੱਥੇ ਤੁਰਿਆ ਫਿਰਦਾ। ਯਾਰ ਮੈਂ ਤਾਂ ਬਾਈ ਤੇਰੇ ਤੋਂ ਅੱਕ ਗਿਆ ਵੀ ਆਪਾਂ ਤਾਂ ਨਾ ਹੁਣ ਕੰਮ ਨਿਬੇੜ ਲਈਏ, ਅੱਡ ਹੋ ਜਾਈਏ ਹੁਣ।
ਨਹੀਂ ਬਾਈ, ਇਹ ਕੰਮ ਨਹੀਂ, ਅੱਡ ਨਹੀਂ ਹੋਣਾ ਬਾਈ, ਵੱਡੇ ਭਾਈ ਮੈਂ ਤੇਰੇ ਆਸਰੇ ਹੀ ਆ ਬਾਈ।
ਨਹੀਂ ਉਹ ਤੇਰੇ ਸਾਹਮਣੇ ਮੈਂ ਤਾਂ ਕਿਤੇ ਸੀਰੀ ਕੋਈ ਬੰਦਾ ਨਹੀਂ ਰੱਖਿਆ, ਸੀਰੀ ਰੱਖਿਆ, ਕਿਤੇ ਦਿਹਾੜੀਆਂ ਨਹੀਂ ਪਾਇਆ, ਸਾਰਾ ਦਿਨ ਖੇਤਾਂ 'ਚ ਭੌਂਕਦਾ ਰਹਿੰਦਾ।
ਨਹੀਂ ਬਾਈ,
ਤੇ ਤੂੰ ਤੈਨੂੰ ਗੱਡੀ, ਮੈਂ ਆਪ ਭਲਾ ਕਿਤੇ ਗੱਡੀ ਤੇ ਜਾਵਾਂ ਨਾ ਜਾਵਾਂ, ਤੈਨੂੰ ਪਹਿਲੇ ਬੋਲ ਗੱਡੀ ਲੈ ਕੇ।
ਨਹੀਂ ਬਾਈ, ਬਾਈ ਅੱਡ ਅੱਡ ਵਾਲੀ ਗੱਲ ਨਾ ਕਰ ਬਾਈ, ਨਹੀਂ ਬਾਈ ਇਹ ਨਾ ਗੱਲ ਕਰ ਬਾਈ, ਜੋ ਕਹੇਗਾ ਮੈਂ ਉਹੀ ਕਰੂੰਗਾ ਬਾਈ, ਮੈਥੋਂ ਗਲਤੀ ਹੋ ਗਈ ਬਾਈ, ਪਤਾ ਨਹੀਂ ਕੀ ਪਿਆ ਕੀ ਨਹੀਂ, ਮੈਨੂੰ ਸਾਰੇ ਪੈਸੇ ਇਹਨਾਂ ਨੇ ਖਾਧੇ ਆ ਬਾਈ ਮੈਥੋਂ।
ਹਾਂ ਹੂੰ ਯਾਰ ਕੋਈ ਨਾ, ਮੈਂ ਸੋਚਦਾ ਫਿਰ ਕਰਦੇ ਆ ਕੋਈ ਨਾ ਕੋਈ। ਅੱਜ ਤਾਂ ਮੈਂ ਕਰਦਾ ਰਿਸ਼ਤੇਦਾਰ ਨਾਲ ਕਿਸੇ ਨਾਲ ਗੱਲ ਤੇ ਕਰਦੇ ਆ।
ਬਾਈ ਐ ਨਾ ਕਰ ਬਾਈ, ਤੇਰੇ ਬਿਨਾਂ ਤਾਂ ਮੈਂ ਜਮਾਂ ਮਰ ਜੂੰ ਬਾਈ, ਮਿਹਨਤ ਵਾਲੀ ਗੱਲ ਆ ਬਾਈ, ਐ ਨਾ ਕਰੀਂ ਬਾਈ ਯਾਰ।
ਨਹੀਂ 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 ਯਾਰ,
ਬਾਈ ਵੇਖ ਲਾ
ਨਹੀਂ ਯਾਰ, ਮੇਰਾ ਮਨ ਬਹੁਤ ਖਰਾਬ ਆ ਤੇਰਾ ਮੈਨੂੰ।
ਬਾਈ, ਮੈਨੂੰ ਮੈਂ ਨਾ ਸਹੁੰ ਲੱਗੇ ਜੋ ਤੂੰ ਕਹੇਗਾ ਅੱਜ ਤੋਂ ਬਾਅਦ ਕਰੂੰ ਬਾਈ, ਮੈਂ ਕਿਰਾਂ ਜਾਨਾ ਬਾਈ, ਤੂੰ ਨਾ ਠੀਕ ਆ, ਮੈਂ ਪੈਣਾ, ਮੈਨੂੰ ਨਾ ਸਹੁੰ ਲੱਗੇ ਬਾਈ ਬਹੁਤ ਸਰੀਰ ਉਹ।
ਚੱਲ ਤੂੰ 10 ਮਿੰਟ ਕਰ, ਮੈਂ ਕੋਈ ਨਾ ਕਰਦਾ।
ਹਾਂ ਤੇ ਬਾਈ ਮੈਂ ਨਾ ਬਾਈ ਗਲਤੀ ਹੋ ਗਈ ਬਾਈ, ਅੱਜ ਤੋਂ ਬਾਅਦ ਨਹੀਂ ਕਰਦਾ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਤੂੰ ਚੱਲ ਬੈਠ, ਤੂੰ ਕਰ ਰੋਟੀ ਰਾਟੀ ਖਾ, ਕੋਈ ਨਾ।
ਠੀਕ ਆ ਬਾਈ ਫਿਰ।
ਕਹਿੰਦਾ ਗਲਤੀ ਹੋ ਗਈ, ਗਲਤੀ ਤਾਂ ਮੇਰੇ ਤੋਂ ਹੋਈ ਹੈ ਜਿਹੜਾ ਸਾਰਾ ਦਿਨ ਖੇਤਾਂ 'ਚ ਭੌਂਕਦਾ ਰਹਿਣਾ ਤੇ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਸੀਗਾ ਤੇ ਆਪ ਇਹ ਐਸ ਵਰਾਸਤੀਆਂ ਕਰਦਾ ਰਿਹਾ ਹੈਗਾ। ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਕਦੇ ਵੇਖਿਆ ਹੀ ਨਹੀਂ ਸੀ ਮਗਰ ਜਾ ਕੇ ਵੀ ਕੀ ਕਰਦਾ ਇਹ। ਇਹਨੇ ਤਾਂ ਪੈਸੇ ਦੀ ਬਰਬਾਦੀ ਬਹੁਤ ਕਰਤੀ। ਚੱਲ ਬਸ ਅੱਜ ਦੇਖਦੇ।
ਕੀ ਹੋ ਗਿਆ ਚਾਚਾ?
ਉਹ ਕੁਛ ਨਹੀਂ ਯਾਰ, ਤੇਰੀ ਗੱਲ ਜਮਾਂ ਸਹੀ ਸੀਗੀ, ਉਹੀ ਕੰਮ ਹੋਇਆ ਜਿਹੜੇ ਤੋਂ ਮੈਂ ਤੂੰ ਕਹਿੰਦਾ ਸੀ ਮੈਂ ਮੰਨਦਾ ਨਹੀਂ ਸੀਗਾ।
ਸਹੀ ਤਾਂ ਅਸੀਂ ਕਰਾਇਆ ਉਹ।
ਤੇ ਯਾਰ ਅੱਜ ਮੈਂ ਤਾਂ ਮਨ ਧਾਰ ਲਿਆ ਵੀ ਅੱਜ ਨਵੇੜਾ ਕਰ ਲੈਣਾ, ਉਹਨੂੰ ਅੱਡ ਕਰ ਦੇਣਾ ਗਾ।
ਬਾ ਧਾਰ ਲਿਆ ਹੁਣ ਤੂੰ।
ਹਾਂ ਮੈਂ ਤਾਂ ਬੰਦੇ ਨੂੰ ਫੋਨ ਕਰਨ ਲੱਗਾ ਸੀ, ਚਾਰ ਪੰਚਾਇਤ ਸਾਦਾ, ਕੋਈ ਪੰਜ ਸੱਤ ਬੰਦੇ ਰਿਸ਼ਤੇਦਾਰ ਸਾਦਾ, ਨਿਬੇੜ ਦਿੰਨੇ ਅੱਜ।
ਉਹ ਬੰਦੇ ਕਾਹਨੂੰ ਸੱਦਣੇ ਆ ਯਾਰ, ਮੇਰੇ ਵਾਲਾ ਭਰਾ ਸਰਪੰਚ ਤਾਂ ਹੈ ਯਾਰ, ਉਹਨੂੰ ਸੱਦ।
ਨਹੀਂ ਤਾਂ ਵੀ ਚਾਰ ਬੰਦੇ ਪਾਏ ਸੌਖੇ ਆ ਵੀ ਕੱਲ ਨੂੰ ਗੱਲ ਨਹੀਂ ਵਿੱਚ ਆਉਂਦੀ।
ਉਹ ਕੋਈ ਲੋੜ ਨੀ, ਉਹ ਘਰ ਦੀ ਗੱਲ ਘਰ 'ਚ ਰਹਿ ਜੂ, ਉਹਨੂੰ ਬੁਲਾ ਲੈਂਦੇ ਆ। ਤੇ ਮੈਂ ਬੁਲਾਉਣ ਦੀ ਵੀ ਕੀ ਲੋੜ, ਮੈਂ ਫੋਨ ਲਾ ਦੇਣਾ ਤੇ ਆ ਜਾਣਾ ਉਹਨੇ।
ਚੱਲ ਦੇਖ ਲੈ ਜਿਵੇਂ ਤੈਨੂੰ ਲੋਟ ਲੱਗਦਾ ਫਿਰ। ਵੈਸੇ ਬੰਦੇ ਸੱਦ ਲੈਂਦੇ ਚੰਗੇ ਰਹਿੰਦੇ।
ਬਸ ਠੀਕ, ਕੋਈ ਲੋੜ ਨਹੀਂ ਯਾਰ, ਘਰ ਦੀ ਗੱਲ ਘਰੇ ਰਹਿ ਜੂ ਐਵੇਂ।
ਹੈਲੋ ਬਾਈ, ਮੈਂ ਤਾਂ ਕਰਤਾ ਆਪਦਾ ਕੰਮ, ਤੇਰਾ ਹੀ ਰਹਿ ਗਿਆ, ਆ ਜਾ ਹੁਣ।
ਬਸ ਹੁਣ ਤੇਰਾ ਕੰਮ ਖਤਮ ਆ, ਹੁਣ ਤਾਂ ਮੇਰਾ ਰਹਿ ਗਿਆ ਕੰਮ। ਆ ਗਿਆ ਬਸ ਮੈਂ। ਲੈ ਵੀ ਬਾਪੂ, ਤੇਰੇ ਵਾਲੀ ਅੜੀ ਨਾ ਆਪਾਂ ਕੱਢਤੀ ਅੱਜ, ਹੁਣ ਲੈ ਕੇ ਦਿਖਾਉਣ ਕੋਈ ਚਾਰ ਕਨਾਲਾਂ ਵੀ ਇਹ ਪੈਲੀ ਦੀਆਂ। ਚੱਲ ਚੱਲੀਏ ਕਰਾਂ।
ਲੈ ਬਾਈ, ਬਾਈ ਵੀ ਆ ਗਿਆ, ਮੈਂ ਜਾਣਾ ਹੁਣ।
ਚੱਲ ਠੀਕ ਆ, ਉਹ ਐਂ ਕਰੀ, ਉਹਨੂੰ ਵੀ ਭੇਜ ਦੇ ਬਾਹਰ, ਉੱਥੇ ਅੰਦਰ ਸੁੱਤਾ ਪਿਆ ਮੈਨੂੰ ਲੱਗਦਾ।
ਭੇਜ ਦਿੰਨਾ ਉਹਨੂੰ, ਭੇਜ ਦਿੰਨਾ ਮੈਂ ਕੋਈ ਨੀ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਹੋਰ ਗਿੰਦੇ, ਕਿਵੇਂ ਆ?
ਠੀਕ ਆ ਬਾਈ।
ਆ ਚੱਕ ਲਿਆ ਕੁਰਸੀ?
ਕੁਰਸੀ ਨੂੰ ਕੀ ਆ ਯਾਰ, ਇੱਥੇ ਬਹਿ ਜਾਊਗਾ। ਕੁਰਸੀਆਂ ਵਾਲੇ ਨੇ ਕੀਤੇ ਲੱਛਣ ਕੁਰਸੀ ਤੇ ਇਹਨੂੰ ਮੈਂ ਬਹਾਉਣ ਨੂੰ ਫਿਰਦਾ ਸੀ, ਪਰ ਇਹਨੇ ਕਸਰ ਨਹੀਂ ਕੋਈ ਛੱਡੀ।
ਮਾੜੀ ਗੱਲ ਆ ਗਿੰਦੇ ਤੇਰੀ ਬਹੁਤ ਜ਼ਿਆਦਾ।
ਬਾਈ ਐਡਾ ਵੀ ਮੈਂ ਕੀ ਕਰਤਾ ਬਾਈ?
ਚੱਲ ਯਾਰ, ਨਿਬੇੜਨਾ ਆਪਾਂ ਤਾਂ ਬਸ।
ਆ ਨਵੇੜਨਾ ਤਾਂ ਚਲੋ ਨਵੇੜੋ ਹੁਣ ਜਿਵੇਂ ਮਰਜ਼ੀ ਹੈ
ਬਾਈ ਨਿਬੇੜਨ ਬਾਈ, ਕੀ ਨਿਬੇੜਨਾ ਬਾਈ?
ਨਹੀਂ ਬਸ ਤੂੰ ਚੁੱਪ ਕਰ ਜਾ, ਬਸ ਆ ਬੰਦਾ ਸੱਦ ਲਿਆ, ਆਪਾਂ ਸਾਰਾ ਨਿਬੇੜ ਦੇਣਾ ਹੁਣ।
ਨਾ, ਕੱਲ ਨੂੰ ਵੀ ਨਿਬੇੜਨਾ। ਜਿਵੇਂ ਤੁਹਾਡਾ ਉਹ ਹੁੰਦਾ ਨਾ, ਨਿਬੇੜਿਆ ਚੰਗਾ, 2 ਸਾਲਾਂ ਨੂੰ ਵੀ ਨਿਬੇੜਨਾ ਹੀ ਆ, ਆਪੇ ਆਪੇ ਨਾਲ ਜ਼ਿੰਮੇਵਾਰੀ ਪਊਗੀ, ਇਹਨੂੰ ਪਤਾ ਲੱਗ ਜਾਊਗਾ।
ਨਿਬੇੜ ਤਾਂ ਜੋ ਸਾਝਾ ਬੰਦਾ ਸੱਜਾ, ਪਿੰਡ ਦਾ ਸਰਪੰਚ ਸੱਦਿਆ, ਆਪਣਾ ਨਿਬੇੜ ਦੂਗਾ।
ਬਾਈ ਹੁਣ ਤੂੰ ਪੱਕਾ ਧਾਰ ਹੀ ਲਿਆ ਅੱਡ ਹੋਣਾ।
ਹਾਂ ਹਾਂ ਹਾਂ।
ਇਹ ਤਾਂ ਫਿਰ ਹੁਣ ਜਦੋਂ ਨਹੀਂ, ਜਦੋਂ ਐਂ ਫਰਕ ਪੈ ਜੇ ਨਾ ਗਿੰਦੇ, ਨਹੀਂ ਨਿਭਦੀ ਹੁੰਦੀ ਉਦੋਂ ਬਈ।
ਬਾਈ ਮੈਂ ਇੱਕ ਵਾਰੀ ਫੇਰ ਬਾਈ ਸੋਚ ਲੈਂਦਾ ਬਾਈ, ਵੇਖ ਲੈ ਤੂੰ ਮੇਰਾ ਪਿਓ ਵਰਗਾ ਵੱਡਾ ਭਾਈ ਆ ਬਾਈ।
ਨਿਬੜਿਆ ਹੀ ਚੰਗਾ ਹੁਣ।
ਬਸ ਯਾਰ, ਸਾਡੀ ਪੈਲੀ ਵੀ ਦੋ ਥਾਈਂ ਟੱਕ ਇੱਕੋ ਜੇ, ਇੱਕ ਇਹਨੂੰ ਦੇ ਦੇਣੇ, ਇੱਕ ਮੈਨੂੰ ਦੇ ਦੇਣੇ, ਬਸ ਠੀਕ ਆ ਨਾ।
ਹੂੰ ਹੂੰ
ਤੇ ਘਰ ਦਾ
ਕਰਦਾ ਤਾਂ ਫਿਰ ਕੰਧ ਕੱਢ ਲਓ ਵਿੱਚ ਬਸ, ਹੋਰ ਤਾਂ ਕੋਈ ਹੱਲ ਹੀ ਨਹੀਂ।
ਬਸ ਕੰਧ ਕੱਢ ਲਾਂਗੇ। ਤੇ ਐਂ ਕਰ, ਆਪਾਂ ਕਚਹਿਰੀਆਂ 'ਚ ਲਿਖ ਲਿਖਾ ਕਰ ਲੈ। ਮਨਜ਼ੂਰ ਆ ਬਾਈ ਤੈਨੂੰ?
ਬਾਈ ਤੂੰ ਧਾਰ ਹੀ ਲਈ, ਜਿਵੇਂ ਮਰਜ਼ੀ ਕਰ ਲੈ, ਮੈਂ ਤਾਂ ਕੁਛ ਨਹੀਂ ਕਹਿੰਦਾ ਬਾਈ।
ਬਸ ਠੀਕ ਆ, ਆਪਾਂ ਹੋਰ ਚੱਲਦੇ ਆ।
ਹਾਂ, ਉਹ ਉੱਥੇ ਆਪਾਂ ਕੋਈ ਲੰਮਾ ਚੌੜਾ ਹਿਸਾਬ ਨਹੀਂ, ਪੈਲੀ ਤੁਹਾਡੀ ਦੋ ਥਾਵਾਂ ਤੇ, ਇੱਕ ਤੂੰ ਰੱਖ ਲੈ, ਇੱਕ ਇਹਨੂੰ ਰੱਖ ਲਓ ਘਰੇ, ਬਸ ਉਹ ਜਿਹੜੀ ਮਿਣ ਕੇ ਕੰਧ ਕੱਢ ਲਓ, ਬਸ ਰੌਲਾ ਨਿਬੜਿਆ ਬਈ ਆ ਤੁਹਾਡਾ ਤਾਂ।
ਠੀਕ, ਬਸ ਬਸ ਨਿਬੜ ਗਈ, ਆਪਣਾ ਕਿਹੜਾ ਕਿਹਦਾ ਲੈਣਾ ਦੇਣਾ ਹੈ ਨਹੀਂਗਾ।
ਹੋਰ ਹਾਂ, ਆ ਉਹ ਤਾਂ ਫਸਲ ਵੇਚ ਕੇ
ਆੜ੍ਹਤੀ ਦੇ ਜਿਹੜੇ ਪੈਸੇ ਵਧਣਗੇ, ਅੱਧੇ ਮੇਰੇ ਅੱਧੇ ਇਹਦੇ ਆ।
ਸਰਪੰਚ ਸਾਹਿਬ ਮੇਰਾ ਵੱਡਾ ਭਰਾ ਤੇ ਵੱਡਾ ਹੀ ਰਹੂਗਾ ਸਾਰੀ ਉਮਰ ਪਿਓ ਵਰਗਾ, ਜਿਵੇਂ ਇਹ ਕਹੂਗਾ ਉਵੇਂ ਕਰ ਲਿਓ।
ਚੱਲ ਹੋ ਜਾਊਗਾ। ਹੂੰ
ਮੈਂ ਜਾਣਾ, ਮੈਨੂੰ ਫੋਨ ਕਰਕੇ ਦੱਸ ਦਿਓ, ਮੈਨੂੰ ਮਨਜ਼ੂਰ ਆ।
ਬਸ ਆਪਾਂ ਨੂੰ ਤਾਂ ਦੋਨੇ ਇੱਕੋ ਜਿਹੇ ਆ ਯਾਰ ਗਿੰਦੇ, ਇਹ ਵੀ ਉਹੋ ਜਿਹਾ ਉਹ ਵੀ, ਆਪਾਂ ਤਾਂ ਸਾਂਝੇ ਬੰਦੇ ਆ ਹਨਾ।
ਬਸ ਠੀਕ ਆ ਬਾਈ, ਮੈਨੂੰ ਫੋਨ ਕਰਕੇ ਦੱਸ ਦਿਓ।
ਤੇ ਜਿਵੇਂ ਬਸ
ਠੀਕ ਆ ਬਾਈ, ਮੈਂ ਚੱਲਿਆ।
ਬਸ ਆਪਾਂ ਕਚਹਿਰੀਆਂ 'ਚ ਲਿਖ ਲਿਖਾ ਕਰ ਲੈਂਦੇ।
ਠੀਕ ਆ ਤੁਹਾਨੂੰ। ਹਾਂ, ਉਹ ਉੱਥੇ ਆਪਾਂ ਚਲੋ ਕਰ ਦਿੰਨੇ ਆ ਨਵੇੜਾ ਤੁਹਾਡਾ। ਲੈ ਵੀ ਸ਼ਾਬਾਸ਼ ਏ ਤੇਰੇ ਬਹੁਤ ਬਹੁਤ, ਅੱਜ ਮਨ ਖੁਸ਼ ਹੋ ਗਿਆ ਮੇਰਾ। ਕਹਿੰਦੇ ਹੁੰਦੇ ਨਾ, ਚੱਕ ਜਿਹੜੀ ਪੱਥਰਾਂ ਨੂੰ ਪਾੜ ਦਿੰਦੀ ਆ, ਆਹੀ ਕੋਠਾ ਮੇਰੇ ਨਾ ਅੱਖਾਂ 'ਚ ਰੜਕਦਾ ਸੀਗਾ, ਤੇ ਆਹ ਦੇਖ ਲੈ ਅੱਜ ਇਹਦੇ 'ਚ ਵੀ ਕੰਧ ਨਿਕਲਣੀ ਆ 2 ਦਿਨਾਂ ਨੂੰ, ਤੇਰੇ ਸਾਹਮਣੇ ਆ, ਦੇਖ ਲਈ।
ਤਾਂ ਨਿਕਲੂਗੀ ਬਾਈ ਯਾਰ।
ਹੁਣ ਲੈ ਕੇ ਦਿਖਾਉਣ ਖਾਂ ਉਰਾ ਪੈਲੀ ਦਾ, ਐਂ ਕਰਤੇ ਐ ਜਮਾਂ ਸਾਰੀ ਉਮਰ ਐ ਪਾੜ ਕੇ ਰੱਖਤੇ ਆਪਾਂ।
ਹੁਣ ਨਹੀਂ ਲੈ ਸਕਦੇ। ਆਪਾਂ ਤਾਂ ਜਿਹੜਾ ਕੰਮ ਤੂੰ ਕਿਹਾ ਕਰਤਾ ਆਪਾਂ ਤਾਂ।
ਹਾਂ ਬਸ ਸੈੱਟ ਆ, ਸੈੱਟ ਆ। ਚੱਲ ਹੁਣ ਆਪਾਂ ਚੱਲੀਏ, ਕੋਈ ਕੰਮ ਧੰਦਾ ਕਰੀਏ ਆਪਾਂ।
ਚੱਲ।
ਇਹ ਤਾਂ ਜਿਹੜਾ ਹੁਣ ਅਸੀਂ ਹੋ ਗਿਆ ਕੰਮ ਹੁਣ ਇਹਨਾਂ ਦਾ।